ਬਹੁਤ ਵੱਡੀ ਖਬਰ ਆ ਗਈ ਹੈ Amandeep Kaur ਨੂੰ ਲੈ ਕੇ, ਯਾਨੀ Amandeep Kaur ਤੋਂ ਬਾਅਦ Afsana Khan ਤੇ ਵੀ ਐਕਸ਼ਨ ਹੋ ਗਿਆ। ਪਰ ਇਹ ਗੱਲ ਮੈਂ ਨਹੀਂ, ਇਹਦਾ ਦਾਅਵਾ ਕੌਣ ਕਰ ਰਿਹਾ? ਦਰਅਸਲ ਦੇ ਵਿੱਚ Afsana Khan ਦੇ ਘਰੋਂ ਹੀ ਹੋ ਗਿਆ। ਔਰ ਅੱਜ ਤੁਹਾਨੂੰ ਮੈਂ ਪੂਰੇ ਦਾਅਵੇ ਨਾਲ ਕਹਿਣਾ ਕਿ ਜਿਹੜੀ ਖਬਰ ਤੁਹਾਡੇ ਸਾਹਮਣੇ ਧਰੂੰਗਾ, ਇੱਕ ਇੱਕ ਅਪਡੇਟ ਸੁਣਾਵਾਂਗੇ ਕਿ Afsana Khan ਦਾ ਲਿੰਕ ਕੀ ਸੀ, ਵਾਕਈ ਦੇ ਵਿੱਚ ਕੀ ਲਿੰਕ ਸੀ ਔਰ ਦੂਜੇ ਪਾਸੇ ਉਹਦੀ ਭੈਣ ਦਾ ਕੀ ਲਿੰਕ ਸੀ। ਬਹੁਤ ਵੱਡੀ ਅਪਡੇਟ ਦੇਖਣ ਜਾ ਰਹੇ ਹੋ, ਕਿਉਂਕਿ ਪੰਜਾਬ ਦੇ ਵਿੱਚ ਪੂਰੀ ਤਰ੍ਹਾਂ ਤਰਥੱਲੀ ਮੱਚ ਗਈ ਹੈ ਕਿ Afsana Khan ਦੇ ਨਾਲ ਔਰ ਉਸਦੀ ਭੈਣ ਦੇ ਨਾਲ ਇਹਦੇ ਬਹੁਤ ਗੂੜ੍ਹੇ ਰਿਸ਼ਤੇ ਨੇ। ਔਰ ਉਹਦੀ ਭੈਣ ਨੇ ਤਾਂ ਦਾਅਵਾ ਹੀ ਕਰ ਦਿੱਤਾ ਸੀ ਸੋਸ਼ਲ ਮੀਡੀਆ ਦੇ ਉੱਤੇ ਕਿ ਭਾਈ ਸਾਡੇ ਨਾਲ ਉਹਦਾ ਕੋਈ ਲਿੰਕ ਨਹੀਂ, ਮੇਰੀ ਤਾਂ ਨਾਰਮਲ ਜਿਹੀ ਫਰੈਂਡਸ਼ਿਪ ਹੈ। Afsana Khan ਦੀ ਭੈਣ ਬੰਨੀਓਂ ਤਾਂ ਬਹੁਤ ਵੱਡਾ ਖੁਲਾਸਾ ਕੀਤਾ ਗਿਆ, ਕਹਿੰਦੀ ਸਾਡੇ ਨਾਲ ਤਾਂ ਸਿਰਫ ਨਾਰਮਲ ਜਿਹੀ ਕਹਿੰਦੀ ਫਰੈਂਡਸ਼ਿਪ ਹੈ ਔਰ Afsana Khan ਦੇ ਨਾਲ ਕੋਈ ਵੀ ਰਿਸ਼ਤਾ ਨਹੀਂ ਹੈਗਾ ਔਰ ਨਾ ਹੀ ਸਾਡੇ ਨਾਲ ਕੋਈ ਜ਼ਿਆਦਾ ਤਾਲੁਕਾਤ ਹੈ। ਤਾਂ ਇਸ ਕਰਕੇ ਉਹਨਾਂ ਨੇ ਆਪਣਾ ਸਪਸ਼ਟੀਕਰਨ ਦਿੰਦੇ ਹੋਏ ਸੋਸ਼ਲ ਮੀਡੀਆ ਦੇ ਉੱਤੇ ਇੱਕ ਇੰਟਰਵਿਊ ਦੇ ਦਿੱਤੀ। ਔਰ ਉਸ ਤੋਂ ਬਾਅਦ ਇੱਕ ਖਬਰ ਆਉਂਦੀ ਹੈ ਕਿ Afsana Khan ਦੇ ਉੱਤੇ ਬਹੁਤ ਵੱਡਾ ਐਕਸ਼ਨ ਹੋ ਗਿਆ, ਕਿਉਂਕਿ Amandeep Kaur Afsana Khan ਦੇ ਪਿੰਡ ਦੇ ਵਿੱਚ ਉਹਦੀ ਭੈਣ ਦੇ ਘਰੋਂ ਫੜੀ ਜਾਂਦੀ ਹੈ, ਬਾਦਲ ਪਿੰਡ ਦੇ ਵਿੱਚੋਂ। ਤਾਂ ਪੂਰੇ ਪੰਜਾਬ ਦੀਆਂ ਨਿਗਾਹਾਂ ਇਸ ਖਬਰ ਤੇ ਟਿਕੀਆਂ ਸੀ ਕਿ ਭਾਈ Afsana Khan ਦਾ ਮਾਮਲਾ ਕੀ ਹੈ, ਦਰਅਸਲ ਦੇ ਵਿੱਚ Afsana Khan ਦੇ ਕੋਲ ਕਿਉਂ ਜਾਂਦੀ ਸੀ। ਪੂਰੀ ਅਪਡੇਟ ਅੱਜ ਜਿਹੜੀ ਸੁਣੋਗੇ ਤੁਹਾਨੂੰ ਵੀ ਹਿਲਾ ਕੇ ਰੱਖ ਦੇਣ ਵਾਲੀ ਹੈ, ਕਿਉਂਕਿ ਜਿਹੜੀ ਖਬਰ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ ਬਿਲਕੁਲ ਸੌ ਪ੍ਰਤੀਸ਼ਤ ਸੱਚ ਸਾਬਤ ਹੋਣ ਜਾ ਰਹੀ ਹੈ, ਕਿਉਂਕਿ ਮਾਮਲਾ ਬੜਾ ਗੰਭੀਰ ਹੈ। ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਦਾ ਐਕਸ਼ਨ ਔਰ ਦੂਜੇ ਪਾਸੇ ਕਲਾਕਾਰਾਂ ਦੇ ਨਾਲ ਜਦੋਂ ਗੱਲ ਜੁੜਦੀ ਹੈ ਤਾਂ Amandeep Kaur ਤੇ ਵੀ ਬਹੁਤ ਵੱਡਾ ਸਕੰਜਾ ਕੱਸਿਆ ਗਿਆ। ਵਿਜੀਲੈਂਸ ਨੇ ਉਹਨਾਂ ਦੀ ਪ੍ਰਾਪਰਟੀ ਸੀਜ਼ ਕਰ ਦਿੱਤੀ ਹੈ ਔਰ ਦੂਜੇ ਪਾਸੇ ਕਹਿੰਦੇ ਕੋਠੀ ਨੂੰ ਢਾਉਣ ਦੀਆਂ ਚਰਚਾਵਾਂ ਵੀ ਤੇਜ਼ ਹੋ ਰਹੀਆਂ ਨੇ। ਤਾਂ ਹੁਣ ਤੁਹਾਨੂੰ ਮੈਂ ਪਹਿਲਾਂ ਇੱਕ ਐਸੀ ਅਪਡੇਟ ਸੁਣਾਉਂਗਾ ਜਿਹੜੀ Afsana Khan ਦੇ ਘਰੋਂ ਆ ਰਹੀ ਹੈ, ਉਹਨਾਂ ਨੇ ਕੀ ਸਪਸ਼ਟੀਕਰਨ ਦਿੱਤਾ, ਉਸ ਤੋਂ ਬਾਅਦ ਤੁਹਾਨੂੰ ਅਗਲੀ ਅਪਡੇਟ ਸਾਂਝੀ ਕਰਾਂਗੇ ਜਿਹੜੀ ਕਿ ਹਿਲਾ ਦੇਣ ਵਾਲੀ ਹੈ। ਸੁਣੋ।
ਸੀਗੀ ਮੈਂ ਉਸ
ਜਦੋਂ ਤੁਹਾਨੂੰ ਪਤਾ ਸੀ ਕਿ ਉਹ ਜ਼ਮਾਨਤ ਤੇ ਬਾਹਰ ਹੈ ਤਾਂ ਸਾਂਝ ਵਧਾਉਣ ਦੀ ਇੰਨੀ ਕੀ ਲੋੜ ਸੀ, ਜਾਂ ਕਿ ਯਾਰੀ ਪਿੱਛੇ ਸਭ ਕੁਝ ਹੈ?
ਤੇ ਜਦੋਂ ਇਹ ਮੇਰੇ ਕੋਲੇ ਆਈ ਆ ਤੇ ਉਦੋਂ ਹੀ ਉਹ ਆਪਣੇ ਪਿੰਡੋਂ ਅਰੈਸਟ ਹੋਈ ਹੈਗੀ। ਤੇ ਮਸਲਾ ਇਹ ਬਣਾਇਆ ਜਾ ਰਿਹਾ ਸੋਸ਼ਲ ਮੀਡੀਆ ਤੇ ਤੇ ਵੀ ਕਹਿ ਰਹੇ ਆ ਕਿ Afsana Khan ਨਾਲ ਉਹਦੇ ਰਿਲੇਸ਼ਨ ਸੀਗੇ।
ਜਦੋਂ ਤੁਹਾਨੂੰ ਪਤਾ ਕਿ ਤੁਹਾਡੀ ਭੈਣ ਦਾ ਐਡਾ ਨਾਮ ਹੈ ਤੇ ਮੇਰੀ ਦੋਸਤ ਉਹ ਹੈ ਜਿਹੜੀ ਹੁਣੇ-ਹੁਣੇ ਜ਼ਮਾਨਤ ਤੋਂ ਛੁੱਟ ਕੇ ਆਈ ਹੈ, ਤਾਂ ਤੁਹਾਨੂੰ ਨਹੀਂ ਲੱਗਿਆ ਕਿ ਮੇਰੇ ਤੇ ਵੀ ਕੋਈ ਐਕਸ਼ਨ ਹੋ ਸਕਦਾ, ਮੈਂ ਵੀ ਬਚ ਕੇ ਰਵਾਂ, ਯਾਰੀਆਂ ਕਦੇ ਫੇਰ ਪਗਾ ਲਾਂਗੇ?
ਚਲੋ ਮੇਰੇ ਕੋਲੇ ਆਈ ਸੀ ਕਿ ਉੱਥੋਂ ਅਰੈਸਟ ਹੋਈ ਹੈ, ਮੈਂ ਤੁਹਾਨੂੰ ਇਹ ਬਾਰ-ਬਾਰ ਗੱਲ ਦੱਸ ਰਹੀ ਆ। ਉਹਦੇ ਕਰਕੇ ਇਹ ਅਫਸਾਨਾ ਦਾ ਮੁੱਦਾ ਜ਼ਿਆਦਾ।
ਕਾਹਦੇ ਤੇ ਆਈ ਸੀ ਅਮਨਦੀਪ?
ਉਹ ਆਪਣੇ ਸਕੂਟਰੀ ਤੇ ਆਈ ਸੀ।
ਉਸ ਸਮੇਂ ਤੁਸੀਂ ਕੁਝ ਅਬਜ਼ਰਵ ਕਰਿਆ? ਕਿਉਂਕਿ ਬਹੁਤ ਸਾਰੀਆਂ ਜਿਹੜੀਆਂ ਉਹਦੇ ਬਾਰੇ ਚਰਚਾਵਾਂ ਨੇ, ਉਹਦੀ ਲਗਜ਼ਰੀ ਲਾਈਫ ਦੀਆਂ, ਉਹਦੇ ਪੈਸੇ ਧੇਲੇ ਵਾਲੀਆਂ, ਬਹੁਤ ਸਾਰੇ ਲੋਕਾਂ ਨੂੰ ਤਾਂ ਹੁਣ ਇਹ ਵੀ ਲੱਗਣਾ ਕਿ ਰਫਤਾਰ ਦਾ ਵੀ ਉਹਦੇ ਨਾਲ ਕੋਈ ਸਾਂਠ-ਗਾਂਠ ਹੋਣੀ ਹੈ, ਜਿਹੜੀ ਇੰਨੀ ਦੁਨੀਆ ਨੂੰ ਛੱਡ ਕੇ ਉਹਨੂੰ ਆਪਣਾ ਕੋਈ ਮਾਮਾ, ਮਾਸੀ, ਭੂਆ, ਫੁੱਫੜ ਨਹੀਂ ਦੱਸਿਆ ਵੀ ਉਹ ਰਫਤਾਰ ਕੋਲੇ ਰਾਤਾਂ ਕੱਟਦੀ।
ਆਈ ਸੀ ਮੇਰੇ ਕੋਲ ਤਾਂ ਅਰੈਸਟ ਹੋ ਗਈ। ਇਸ ਚੀਜ਼ ਨੂੰ ਮੁੱਦਾ ਬਣਾਇਆ ਜਾ ਰਿਹਾ ਵੀ ਰਫ- ਰਫਤਾਰ ਦੇ ਕੋਈ ਨਿੱਜੀ ਰਿਲੇਸ਼ਨ ਸੀ। ਇੱਕ ਨਾਰਮਲ ਫਰੈਂਡ ਸਭ ਦਾ ਹੀ ਹੁੰਦਾ, ਚੰਗਾ ਮਾੜਾ ਦੋਸਤ ਸਭ ਦਾ ਹੀ ਹੁੰਦਾ।
ਸਾਰਿਆਂ ਨੂੰ ਥੋੜੀ ਪਤਾ ਹੈਗਾ ਵੀ ਉਹ ਘਰ ਰਫਤਾਰ ਕੌਰ ਤੇ ਤੁਸੀਂ ਉਹਦੇ ਨਹੀਂ, ਉਹਦੇ ਲਾ ਕੇ ਲਿਖਿਆ ਹੋਇਆ ਤੁਸੀਂ ਗੇਟ ਦੇ ਮੂਹਰੇ?
ਨਹੀਂ ਨਹੀਂ ਨਹੀਂ, ਫਿਰ ਉੱਥੇ ਗੇਟ ਦੇ ਮੂਹਰੇ ਤੇ ਇਹ ਵੀ ਨਹੀਂ ਲਿਖਿਆ ਵੀ ਇਕੱਲਾ Afsana Khan ਦਾ ਘਰ ਹੀ ਉੱਥੇ ਹੈ, ਤਾਂ ਮੇਰੇ ਭਰਾ ਦਾ ਘਰ। ਮੇਰੀਆਂ ਚਲੋ ਉਹਦੇ ਨਾਲ ਇੱਕ ਦੋ ਵੀਡੀਓ ਆ ਜਿਹੜੀਆਂ ਸਲੂਨ ਦੇ ਵਿੱਚ ਹੀ ਆ, ਕੋਈ ਵੀਡੀਓ ਕੋਈ ਅਸੀਂ ਗੇੜੀਆਂ ਗੁੜੀਆਂ ਵਾਲੇ ਅਹ, ਤਾਂ ਕੋਈ ਮਸਲਾ ਹੀ ਨਹੀਂ ਹੈਗਾ।
ਤਾਂ ਜਿਹੜੀ ਹੁਣ ਖਬਰ ਤੁਸੀਂ ਸੁਣੀ ਆ, ਇਹ ਤਾਂ Afsana Khan ਦੇ ਘਰੋਂ ਯਾਨੀ ਉਹਦੀ ਭੈਣ ਦੀ ਖਬਰ ਆ। ਉਹ ਤਾਂ ਇੱਕ ਤਰਫਾ ਯਾਨੀ ਉਹਨੇ ਦਾਅਵਾ ਕਰ ਦਿੱਤਾ, ਕਹਿੰਦੀ ਸਾਡੇ ਨਾਲ ਲਿੰਕ ਨਹੀਂ ਹੈਗਾ, Amandeep Kaur ਨੂੰ ਕਿਉਂ ਯਾਨੀ ਬੁਲਾਇਆ ਜਾਂਦਾ। ਪੱਤਰਕਾਰ ਕਹਿੰਦਾ ਤੁਹਾਡਾ ਐਡਾ ਕਿਹੜਾ ਗੂੜਾ ਰਿਸ਼ਤਾ ਸੀ, ਤੁਹਾਨੂੰ ਪਤਾ ਸੀ ਕਿ ਭਾਈ ਇਹ ਚਿੱਟੇ ਦੇ ਨਾਲ ਫੜੀ ਗਈ ਕਾਂਸਟੇਬਲ ਇੱਕ ਜ਼ਮਾਨਤ ਤੇ ਆਈ ਹੋਈ ਹੈ, ਤੇ ਜੇਕਰ ਇਸ ਦੇ ਉੱਤੇ ਕੋਈ ਵੱਡੀ ਕਾਰਵਾਈ ਹੁੰਦੀ ਹੈ ਤੇ ਤਾਂ ਐਕਸ਼ਨ ਸਾਡੇ ਤੇ ਵੀ ਨਾਲ ਹੀ ਹੋ ਸਕਦਾ। ਪਰ ਫੇਰ ਵੀ ਉਹਨੇ ਸਾਰੀਆਂ ਗੱਲਾਂ ਨਕਾਰ ਦਿੱਤੀਆਂ ਨੇ ਤੇ ਪੰਜਾਬ ਦੀ ਜਨਤਾ ਕਹਿ ਰਹੀ ਹੈ, ਕਹਿੰਦੇ Afsana Khan ਦੀ ਭੈਣ ਦੀ ਵੀ ਛਾਣਬੀਣ ਹੋਣੀ ਚਾਹੀਦੀ ਹੈ, ਕਿਉਂਕਿ ਕਿਤੇ ਨਾ ਕਿਤੇ ਪੰਜਾਬ ਦੇ ਲੋਕ ਕਹਿੰਦੇ ਉਹ ਝੂਠ ਬੋਲ ਰਹੀ ਹੈ, ਲੋਕ ਕਮੈਂਟ ਵੀ ਕਰ ਰਹੇ ਨੇ। ਔਰ ਦੂਜੇ ਪਾਸੇ ਆ ਜਾਂਦੀ ਹੈ ਵਾਰੀ Afsana Khan ਦੀ। ਦੇਖੋ, ਪੂਰੀ ਤਰ੍ਹਾਂ ਮੈਂ ਤੁਹਾਨੂੰ ਸ਼ੁਰੂਆਤ ਦੇ ਵਿੱਚ ਕਿਹਾ ਕਿ ਪੂਰੀ ਅਪਡੇਟ ਸਾਫ਼ ਕਰ ਦਿਆਂਗੇ ਸੋਸ਼ਲ ਮੀਡੀਆ ਦੇ ਉੱਤੇ ਐਕਸ਼ਨ ਕਿਵੇਂ ਹੋ ਗਿਆ Afsana Khan ਦੇ ਉੱਤੇ। ਯਾਨੀ Afsana Khan ਦੇ ਉੱਤੇ ਕੋਈ ਵੀ ਐਕਸ਼ਨ ਨਹੀਂ ਹੋਇਆ, ਕਿਉਂਕਿ ਪੰਜਾਬ ਦੇ ਲੋਕਾਂ ਦਾ ਐਕਸ਼ਨ ਹੋ ਚੁੱਕਿਆ, ਜਿਹੜੇ ਲੋਕ ਇਹ ਕਹਿ ਰਹੇ ਆ ਵੀ Afsana Khan ਦੇ ਨਾਲ ਕੋਈ ਵੱਡੇ ਲਿੰਕ ਹੋ ਸਕਦੇ ਨੇ, ਪਰ Afsana Khan ਦੇ ਨਾਲ ਤਾਂ ਦਰਅਸਲ ਦੇ ਵਿੱਚ ਕੋਈ ਲਿੰਕ ਨਹੀਂ ਹੈ। ਇਹ ਤਾਂ ਗੱਲ ਸਾਫ਼ ਕਲੀਅਰ ਹੋ ਗਈ ਹੈ, ਕਿਉਂਕਿ ਉਹ ਘਰ ਦੇ ਵਿੱਚ ਵੀ ਨਹੀਂ ਸੀ ਜਦੋਂ ਉਹ ਅਰੈਸਟ ਹੋਈ ਹੈ। ਇਹਦਾ ਮਤਲਬ ਜਿਹੜੀ ਉਹਦੀ ਭੈਣ ਖੁਦ ਮੰਨ ਰਹੀ ਹੈ ਕਿ ਭਾਈ ਜਿਹੜਾ ਮਾਮਲਾ ਮੇਰੇ ਨਾਲ ਜੁੜਿਆ ਹੋਇਆ, ਤਾਂ ਕਿਤੇ ਨਾ ਕਿਤੇ ਇਹਦੇ ਵਿੱਚ ਕੁਝ ਵੱਡੀ ਗੱਲ ਛੁਪੀ ਹੋ ਸਕਦੀ ਆ। ਤਾਂ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਬਹੁਤ ਵੱਡੇ ਪੱਧਰ ਤੇ ਐਕਸ਼ਨ ਚਲਾਇਆ ਜਾ ਰਿਹਾ, ਚਾਹੇ ਤਾਂ ਕੋਈ ਕਲਾਕਾਰ ਹੋਵੇ, ਚਾਹੇ ਹੋਵੇ ਕੋਈ ਲੀਡਰ, ਚਾਹੇ ਕੋਈ ਨੇਤਾ ਹੋਵੇ, ਚਾਹੇ ਕੋਈ ਮੁਲਾਜ਼ਮ ਹੋਵੇ, ਕਿਸੇ ਨੂੰ ਵੀ ਨਹੀਂ ਬਖਸ਼ਿਆ ਜਾਣਾ। ਪਰ Afsana Khan ਦੇ ਨਾਲ ਜਿਹੜੀ ਪੂਰੀ ਜਦੋਜਹਿਦ ਸੋਸ਼ਲ ਮੀਡੀਆ ਦੇ ਉੱਤੇ ਚੱਲ ਰਹੀ ਹੈ, ਸੋਸ਼ਲ ਮੀਡੀਆ ਦੇ ਉੱਤੇ ਜਿਹੜੀ ਬਹੁਤ ਜ਼ਿਆਦਾ ਇੱਕ ਬਹਾਰ ਚੱਲ ਰਹੀ ਹੈ, ਕਹਿੰਦੇ ਵੀ Afsana Khan ਦੇ ਨਾਲ ਭਾਈ ਲਿੰਕ ਹੋ ਸਕਦੇ ਆ, ਤਾਂ ਦਰਅਸਲ ਦੇ ਵਿੱਚ Afsana Khan ਦਾ ਕੋਈ ਵੀ ਲਿੰਕ ਨਹੀਂ ਹੈ। ਇਹ ਵਿਜੀਲੈਂਸ ਨੇ ਖੁਦ ਆਪਣੇ ਮੂੰਹ ਦੇ ਵਿੱਚੋਂ ਸਾਫ਼ ਕੀਤੀ ਹੈ। ਤਾਂ ਹੁਣ ਗੱਲ ਰਹਿ ਗਈ ਉਹਦੀ ਭੈਣ ਦੀ। ਉਹਦੀ ਭੈਣ ਵੱਡੀ ਚਰਚਾ ਦੇ ਵਿੱਚ ਆ ਗਈ ਹੈ। ਹੋ ਸਕਦਾ, ਮੈਨੂੰ ਐਂ ਲੱਗਦਾ ਵੀ ਜਿਵੇਂ ਲੋਕ ਕਹਿ ਰਹੇ ਨੇ, ਲੋਕਾਂ ਦੀ ਆਵਾਜ਼ ਹੈ ਕਿ ਉਹ ਤੇ ਵੱਡਾ ਐਕਸ਼ਨ ਹੋ ਸਕਦਾ, ਕਿਉਂਕਿ ਪੰਜਾਬ ਦੀ ਜਦੋਂ ਇੱਕ ਆਵਾਜ਼ ਬਣਦੀ ਆ ਤਾਂ ਫਿਰ ਉਸ ਬੰਦੇ ਤੇ ਐਕਸ਼ਨ ਹੁੰਦਾ। ਇਸ ਕਰਕੇ ਜਨਤਾ ਦੀ ਆਵਾਜ਼ ਨੂੰ ਮੈਨੂੰ ਲੱਗਦਾ ਵੀ ਕਾਨੂੰਨ ਵੀ ਆਪਣੇ ਦਾਇਰੇ ਦੇ ਵਿੱਚ ਰਹਿ ਕੇ ਉਸ ਨੂੰ ਅਰੈਸਟ ਕਰ ਸਕਦਾ, ਕਿਉਂਕਿ ਉਹਦੇ ਘਰੋਂ ਗ੍ਰਿਫਤਾਰ ਹੋਣਾ, ਉਹ ਵੀ ਉਹਨੂੰ ਪਤਾ ਹੋਣ ਦੇ ਬਾਵਜੂਦ ਕਿ ਕ੍ਰਿਮੀਨਲ ਹੈ, ਇਹ ਜ਼ਮਾਨਤ ਤੇ ਆਈ ਹੋਈ ਆ। ਹੋ ਸਕਦਾ ਕੋਈ ਵੱਡੇ ਲਿੰਕ ਹੋਣ। ਦੇਖੋ, ਭੋਲਾ ਬਣਨ ਦੀ ਹਰ ਕੋਈ ਕੋਸ਼ਿਸ਼ ਕਰਦਾ, ਪਰ ਜਿਹੜਾ ਅੱਜ ਦਾ ਜ਼ਮਾਨਾ ਹੈ, ਅੱਜ ਦਾ ਦੌਰ ਹੈ, ਇਹ ਦੁਨੀਆ ਸਭ ਕੁਝ ਜਾਣਦੀ ਹੈ, ਇਹ ਜਨਤਾ ਕੀ, ਇਹ ਪਬਲਿਕ ਹੈ, ਇਹ ਸਭ ਜਾਣਦੀ ਹੈ। ਤਾਂ ਇਸ ਕਰਕੇ ਪੰਜਾਬ ਦੇ ਲੋਕਾਂ ਦੇ ਵਿੱਚ ਇੱਕ ਹੋ ਸਕਦਾ ਸ਼ੋਸ਼ਾ ਛੱਡਿਆ ਗਿਆ ਹੋਵੇ, Afsana Khan ਦੀ ਭੈਣ ਬੰਨੀ ਉਹ ਵੀ ਝੂਠ ਛੱਡਿਆ ਗਿਆ ਹੋਵੇ ਕਿ ਮੈਨੂੰ ਨਾ ਕਿਤੇ ਰਗੜਾ ਲਵਾ ਦੇ। ਮੈਨੂੰ ਐਂ ਲੱਗਦਾ ਵੀ ਜਿਵੇਂ ਕਹਿੰਦੇ ਹੁੰਦੇ ਵੀ ਮੈਂ ਤਾਂ ਮਰਨਾ, ਪੰਜ ਚਾਰ ਨੂੰ ਹੋਰ ਲੈ ਕੇ ਮਰੂ, ਉਹ ਗੱਲ ਅਮਨਦੀਪ ਦੀ ਹੋ ਰਹੀ ਹੈ। Amandeep Kaur ਬਾਰ-ਬਾਰ ਯਾਨੀ ਫਸਾਉਣ ਦਾ ਇੱਕ ਚੱਕਰ ਕਹਿ ਲਓ, ਜਿਵੇਂ ਉਹਦੇ ਕੋਲ ਜਾਂਦੀ ਹੈ ਤਾਂ ਹੁਣ ਉਹਦੇ ਕੋਲ ਅਰੈਸਟ ਹੁੰਦੀ ਹੈ, ਤਾਂ ਦਾਅਵਾ ਉਸ ਤੇ ਵੀ ਬੋਲਿਆ ਗਿਆ, ਯਾਨੀ Afsana Khan ਤੱਕ ਕਿਹਾ ਜਾ ਰਿਹਾ ਭਾਈ ਇਹਦੇ ਲਿੰਕ ਜੁੜੇ ਨੇ, ਪਰ ਦਰਅਸਲ ਦੇ ਵਿੱਚ ਵਿਜੀਲੈਂਸ ਨੇ ਸਾਫ਼ ਕਰ ਦਿੱਤਾ ਕਿ ਭਾਈ Afsana Khan ਦਾ ਕੋਈ ਰੋਲ ਨਹੀਂ, ਉਹਦੀ ਭੈਣ ਕੋਲੋਂ ਫੜੀ ਗਈ ਹੈ। ਹੋ ਸਕਦਾ ਉਹਦੇ ਉੱਤੇ ਵੱਡੀ ਕਾਰਵਾਈ ਹੋ ਜਾਏ ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਉਹਦੀਆਂ ਗੱਲਾਂ ਤੋਂ ਥੋੜਾ ਜਿਹਾ ਝਲਕ ਪੈਂਦੀ ਹੈ ਕਿ ਕੋਈ ਨਾ ਕੋਈ ਗੱਲ ਜ਼ਰੂਰ ਇਨਵੋਲਵ ਹੈ ਵਿੱਚ, ਹੋ ਸਕਦਾ, ਪੱਕਾ ਨਹੀਂ ਕਹਿ ਸਕਦੇ, ਹੋ ਸਕਦਾ। ਤਾਂ ਠੀਕ ਆ ਪੰਜਾਬ ਵਾਲੇ, ਜਿਹੜੇ ਤੁਹਾਡੇ ਕਮੈਂਟ ਆਉਣਗੇ ਮੈਂ ਤੁਹਾਡੇ ਜਵਾਬ ਦੇਵਾਂਗਾ ਕਿ ਤੁਹਾਡੇ ਇਸ ਪ੍ਰਕਿਰਿਆ ਦੇ ਉੱਤੇ ਕੀ ਕਮੈਂਟ ਆਉਂਦੇ ਨੇ। ਔਰ ਜਿੰਨੇ ਭੈਣ ਭਰਾ ਸਾਡੇ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।